ਤੇ ਬੰਦੀ ਸਿੰਘ 30-30 ਸਾਲ ਹੋ ਗਿਆ ਫਿਰਦੇ ਨੇ ਬਾਬੇ ਬਖਸ਼ੀਸ਼ ਵਰਗੇ, ਕਿੰਨੇ ਫਿਰਦੇ ਨੇ, ਇਹਨਾਂ ਨੂੰ ਕਿਉਂ ਨਹੀਂ ਸੰਭਾਉਂਦੇ? ਮੁਸ਼ਕਾਂ ਬੰਨ ਲਿਆ ਕਰਨ। ਹਰੀ ਸਿੰਘ ਨਲੂਏ ਨਹੀਂ ਬੰਨੀਆਂ ਸੀ ਮਹਾਰਾਜਾ ਰਣਜੀਤ ਸਿੰਘ ਦੇ। ਸਾਡੇ ਬੰਦੀ ਸਿੰਘ ਜੋ ਸਾਡੇ ਪਿੱਛੇ ਸਜ਼ਾਵਾਂ ਕੱਟ ਕੇ ਆ ਗਏ, ਆ ਹੁਣ ਵਾਲੇ ਤਾਂ ਹਿੰਮਤ ਹੈ ਨਹੀਂ, ਇਹ ਤਾਂ ਬਸ ਉਹ ਲਿਫਾਫਿਆਂ ਵਾਲੇ ਜਥੇਦਾਰ ਨੇ। ਸੋ ਭਾਈ ਪਹਿਲਾਂ ਆਪਾਂ ਸ਼੍ਰੋਮਣੀ ਕਮੇਟੀ ਜੋ ਆਪਣਾ ਸਿੱਖ ਅਸਲੀ ਸਿੱਖ ਸਿਆਸਤ ਹੈ ਉੱਥੇ ਕਾਬਜ਼ ਹੋਈਏ। ਜੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਵੋਟਾਂ ਬਣਾਓ ਤੇ ਗੱਜ ਵੱਜ ਕੇ ਜੈਕਾਰੇ ਲਾਓ। ਪਹਿਲਾਂ ਆਪਾਂ ਸ਼੍ਰੋਮਣੀ ਕਮੇਟੀ ਜਿੱਤਣੀ ਹੈ। ਬੋਲੇ ਸੋ ਨਿਹਾਲ। ਆਪਾਂ ਆਪਣੇ ਗੁਰੂ ਘਰ ਆਪਾਂ ਖੁਦ ਲੈਣੇ ਆ, ਘਰ ਘਰ ਕਾਲਜ ਖੋਲਣੇ ਆ, ਫ੍ਰੀ ਸਿੱਖਿਆ ਦੇਣੀ ਹੈ। ਕੋਈ ਸਿੱਖੀ ਦਾ ਸਕੂਲ ਹੈ ਫ੍ਰੀ? ਨਹੀਂ ਹੈ। ਕੋਈ ਮੈਡੀਕਲ ਕਾਲਜ ਨਹੀਂ ਹੈ। ਜਦੋਂ ਇਹ ਆਪਣੇ ਹੱਥ 'ਚ ਆ ਗਿਆ ਫੇਰ ਹੋਣਾ। ਤੇ ਇੱਕ ਆ ਮੇਰਾ ਭਰਾ ਗੋਬਿੰਦ, ਇਹਨੇ ਮੈਨੂੰ ਕਿਹਾ, ਕਹਿੰਦਾ ਯਾਰ ਤੂੰ ਨਸ਼ਾ ਖਤਮ ਕਰਦਾ ਫਿਰਦਾ, ਚਲੋ ਮੈਂ ਜਿੱਥੇ ਵੀ ਜਾਂਦਾ ਪਿੰਡ 'ਚ ਮੈਨੂੰ ਬੁਲਾ ਲੈਂਦੇ ਆ, ਕੋਈ ਇੱਟਾਂ ਮਾਰਦਾ, ਕੋਈ ਰੋੜੇ ਮਾਰਦਾ, ਕੋਈ ਡਾਂਗਾ ਲੈ ਕੇ ਵੀ ਮਗਰ ਪੈ ਜਾਂਦਾ, ਪਰਚੇ ਵੀ ਪਵਾ ਦਿੰਦੇ ਆ। ਇਹ ਕਹਿੰਦਾ ਮੇਰੇ ਕੋਲੇ ਮੇਰੇ ਸੰਗਰੂਰ 'ਚ ਤੂੰ ਕਹਿੰਦਾ ਨਸ਼ਾ ਖਤਮ, ਮੇਰੇ ਨਾਲ ਚੱਲ, ਮੈਂ ਤੇਰੀ ਮਦਦ ਕਰੂੰਗਾ। ਮੈਂ ਕਿਹਾ ਭਾਈ ਮੈਂ ਤਾਂ ਤੇਰੇ ਨਾਲ ਆ, ਜੇ ਤੂੰ ਸੰਗਰੂਰ 'ਚੋਂ ਨਸ਼ਾ ਖਤਮ ਕਰਤਾ ਹੋਰ ਮੈਨੂੰ ਕੀ ਚਾਹੀਦਾ? ਤੇਰੀ ਮਦਦ ਨਾਲ ਜੇ ਅਸੀਂ ਸੰਗਰੂਰ 'ਚੋਂ ਨਸ਼ਾ ਖਤਮ ਕਰ ਦਈਏ ਤਾਂ ਸਾਨੂੰ ਹੋਰ ਕੀ ਚਾਹੀਦਾ? ਮੈਨੂੰ ਤਾਂ ਕੋਈ ਵੀ ਲੈ ਜਾ ਕਿਤੇ ਵੀ, ਮੈਂ ਤਾਂ ਨਸ਼ੇ ਦੇ ਵਿਰੁੱਧ ਹਾਂ। ਮੈਂ ਨਹੀਂ ਚਾਹੁੰਦਾ ਕਿਸੇ ਮਾਂ ਦਾ ਪੁੱਤ ਨਸ਼ੇ ਨਾਲ ਮਰੇ ਜਾਂ ਕਿਸੇ ਦਾ ਜਵਾਕ ਨਸ਼ਾ ਕਰੇ। ਜਦੋਂ ਆਪਣੀ ਜਵਾਨੀ ਨਸ਼ੇ ਤੋਂ ਬਚ ਗਈ ਤਾਂ ਉਹ ਮੁੱਠੀ ਬਣਾ ਕੇ ਆਪੀ ਮੁੱਕੀ ਮਾਰੂ। ਆ 92 93 ਚ ਕਿਵੇਂ ਮਾਰਦੇ ਸੀ, ਉਹਨਾਂ 'ਚ ਨਸ਼ਾ ਨਹੀਂ ਸੀ। ਹੁਣ ਅਣਖਾਂ ਤੇ ਅਲਖਾਂ ਮਕਾਈਆਂ ਪਈਆਂ। ਗੱਲ ਕਰ ਫੇਰ ਵਾਪਸੀ ਹੋ ਰਹੀ ਹੈ, ਘਰ ਵਾਪਸੀ। ਬਾਣੀ ਬੰਨੋ, ਗੋਂਦਮਾਲੇ ਵੱਧ ਤੋਂ ਵੱਧ ਬਾਣੀ ਪੜੋ। ਆਪਦੇ ਪੁਰਾਤਨ ਸਿੰਘਾਂ ਸੂਰਮਿਆਂ ਦੀ, ਮੱਸੇ ਰੰਗੜ ਦਾ ਸਿਰ ਕਿਹਨੇ ਵੱਢਿਆ, ਇੰਦਰਾ ਕਿਹਨੇ ਮਾਰੀ, ਚਲੋ ਇਹ ਤਾਂ ਆਪਣੇ 84 82 ਹੈ ਨਾ, ਪਿੱਛੇ ਨੂੰ ਤੁਰ ਪਓ ਬਸ। ਪੁਰਾਤਨ ਤਲੀ ਬਾਬਾ ਬੋਤਾ ਸਿੰਘ, ਅਰਜਾ ਸਿੰਘ ਕੌਣ ਸੀ, ਹੋਰ ਆਪਣੇ ਯੋਧੇ ਕੌਣ ਸੀ, ਕਿੰਨਾ 40 ਮੁਕਤਿਆਂ ਦੇ ਨਾਂ ਹੀ ਨਹੀਂ ਪਤਾ ਹੋਣਾ ਕਿਸੇ ਨੂੰ, ਮੈਨੂੰ ਤਾਂ ਐਂ ਲੱਗਦਾ। 10 ਗੁਰੂਆਂ ਦੇ ਨਹੀਂ ਪਤਾ ਹੁੰਦਾ, 40 ਮੁਕਤਿਆਂ ਦੇ ਕਿੱਥੇ, ਕਿਉਂ ਮਾਵਾਂ ਤਾਂ ਰੀਲਾਂ ਦੇਖਦੀਆਂ ਨੇ ਜਾਂ ਬਣਾਉਂਦੀਆਂ ਨੇ, ਬਾਣੀ ਕੋਈ ਪੜ੍ਹਦਾ ਨਹੀਂ। ਬਾਣੀ ਤੇ ਜ਼ੋਰ ਲਾਓ, ਨਸ਼ੇ ਦੇ ਵਿਰੁੱਧ ਇਕੱਠੇ ਹੋਵੋ, ਆਪਣੇ ਯੋਧਿਆਂ ਦੀਆਂ ਬਾਤਾਂ ਪਾਓ, ਇੱਕ ਇਕੱਠ ਕਰੋ ਵੱਡਾ ਬੰਦੀ ਸਿੰਘਾਂ ਲਈ। ਜਿੰਨੇ ਸਿੱਖ ਸਿਆਸਤਦਾਨ ਇੱਕ ਸਿਰ ਕਰਨ, ਇੱਕ ਥਾਂ ਜੁੜਨ, ਫੇਰ ਆਪਾਂ ਇਕੱਠ ਦੀ ਕਾਲ ਕਰਾਂਗੇ, ਕਿੱਥੇ ਇਕੱਠ ਠੀਕ ਰਹੂ, ਕਿੱਥੇ ਇਕੱਠ ਨਹੀਂ। ਜੋ ਯੋਗ ਅਗਵਾਈ ਹੋਵੇ, ਡਾਲਰਾਂ ਵਾਲਾ ਕੰਮ ਨਹੀਂ ਮੰਗਦੇ ਆਪਾਂ ਨਾ।